ਸਤਿ ਸ਼੍ਰੀ ਅਕਾਲ ਦੋਸਤੋ, ਸ਼ਹੀਦੀ ਦਿਹਾੜੇ ਚੱਲ ਰਹੇ ਆ, ਅਸੀਂ ਨਮਨ ਕਰਦੇ ਆ ਇਹਨਾਂ ਦਿਨਾਂ ਨੂੰ। ਤਾਂ ਇਹਨਾਂ ਦਿਨਾਂ 'ਚ ਆਪਾਂ ਇੱਕ ਨਾਮ ਸੁਣਦੇ ਆਂ ਕਿ ਜਿਹਨੇ ਸਿੱਖ ਪੰਥ ਨਾਲ ਧਰੋਹ ਕਮਾਇਆ ਸੀ, ਸਿੱਖ ਪੰਥ ਦਾ ਦੋਖੀ ਸੀ, ਪਾਪੀ ਗੰਗੂ ਬ੍ਰਾਹਮਣ। ਗੰਗੂ ਬ੍ਰਾਹਮਣ ਦੀ ਅਗਲੀ ਪੀੜ੍ਹੀ ਕਿਹੜੀ ਹੈ, ਉਹਦੀ ਬੈਕਗ੍ਰਾਉਂਡ ਕੀ ਸੀ, ਅੱਜ ਉਹਦੇ ਬਾਰੇ ਤੁਹਾਨੂੰ ਥੋੜਾ ਜਿਹਾ ਦੱਸਣ ਲਈ ਮੈਂ ਇਹ ਵੀਡੀਓ ਦਾ ਤਹੀਆ ਕਰਿਆ। ਜਿਹੜਾ ਗੰਗੂ ਬਾਹਮਣ ਸੀ, ਤਾਂ ਨੌਵੇਂ ਪਾਤਸ਼ਾਹ ਨੇ, ਤੁਹਾਨੂੰ ਪਤਾ ਹੋਣਾ, ਕਸ਼ਮੀਰੀ ਪੰਡਤਾਂ ਪਿੱਛੇ ਆਪਣੀ ਜਿਹੜੀ ਹੈਗੀ ਹੈ ਸ਼ਹੀਦੀ ਦਿੱਤੀ ਸੀ। ਤਾਂ ਗੰਗੂ ਦੇ ਦਾਦੇ ਪੜਦਾਦੇ ਕਸ਼ਮੀਰ ਦੇ ਬਿਲੋਂਗ ਕਰਦੇ ਸੀ, ਉਹ ਇੱਥੇ ਆਏ ਸੀ, ਗੁਰੂ ਸਾਹਿਬ ਨੇ ਉਹਨਾਂ ਦੀ ਇੱਜ਼ਤ ਰੱਖੀ ਤੇ ਸਾਡੇ ਨੌਵੇਂ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਹੋਈ ਸੀ। ਉਸ ਤੋਂ ਬਾਅਦ ਕਸ਼ਮੀਰੀ ਪੰਡਤ ਆਪਣੇ ਸਿੱਖਾਂ ਦੇ ਆਲੇ ਦੁਆਲੇ ਹੀ ਰਹਿਣ ਲੱਗ ਗਏ ਸੀ। ਤਾਂ ਗੰਗੂ ਬਾਹਮਣ, ਜੋ ਕਿ ਦਸਵੇਂ ਪਾਤਸ਼ਾਹ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਰਸੋਈਏ ਵੀ ਰਹੇ ਆ, ਤਾਂ ਉਹਨੂੰ ਪਤਾ ਸੀ ਗੁਰੂ ਸਾਹਿਬ ਦਾ ਜਾਂ ਗੁਰੂ ਸਾਹਿਬ ਦੇ ਟਿਕਾਣਿਆਂ ਦਾ ਜਾਂ ਬੱਚਿਆਂ ਦੇ ਟਿਕਾਣਿਆਂ ਦਾ, ਸਾਹਿਬਜ਼ਾਦਿਆਂ ਦੇ ਟਿਕਾਣਿਆਂ ਦਾ, ਮਾਤਾਵਾਂ ਦੇ ਟਿਕਾਣਿਆਂ ਦਾ। ਤਾਂ ਇੱਥੇ ਗੱਲ ਇਹ ਹੁੰਦੀ ਹੈ ਜੀ ਕਿ ਜਿਹੜਾ ਗੰਗੂ ਬਾਹਮਣ ਸੀ ਉਹ ਚੁਗਲੀ ਕਰਦਾ ਹੈ ਤੇ ਵਜ਼ੀਰ ਖਾਂ ਤੱਕ ਇਹ ਗੱਲ ਅਪਣਾਉਂਦਾ ਹੈ ਕਿ ਜੀ ਜੇ ਗੁਰੂ ਸਾਹਿਬ ਦੇ ਸ਼ਹਿਜ਼ਾਦਿਆਂ ਨੂੰ ਜਾਂ ਮਾਤਾ ਜੀ ਨੂੰ ਗ੍ਰਿਫਤਾਰ ਕਰਨਾ ਤਾਂ ਮੈਂ ਦੱਸਦਾ ਉਹ ਕਿੱਥੇ, ਤਾਂ ਇੱਕ ਚੁਗਲੀ ਕਰਦਾ ਉਹ। ਉਸ ਤੋਂ ਬਾਅਦ ਜੋ ਘਟਨਾ ਹੋਈ ਤੁਸੀਂ ਸਾਰੇ ਜਾਣਦੇ ਹੋ। ਤਾਂ ਗੰਗੂ ਬ੍ਰਾਹਮਣ ਮੁਸਲਮਾਨਾਂ ਦੇ ਬਹੁਤ ਨੇੜੇ ਹੋ ਗਿਆ ਸੀ, ਕਿਉਂਕਿ ਉਹ ਇੱਕ ਚੁਗਲ ਬਣ ਗਿਆ ਸੀ ਮੁਸਲਮਾਨਾਂ। ਤਾਂ ਕਿਸੇ ਸ਼ੱਕ 'ਚ ਆ ਕੇ ਮੁਸਲਮਾਨ ਰਾਜਿਆਂ ਦੁਆਰਾ ਹੀ ਉਹਦਾ ਕਤਲ ਕਰ ਦਿੱਤਾ ਜਾਂਦਾ। ਇਹਦੇ ਲਈ ਦੋ ਗੱਲਾਂ ਆਉਂਦੀਆਂ। ਇੱਕ ਤਾਂ ਉਹ ਇਹ ਸਮਝਦੇ ਸੀ ਕਿ ਜਿਹਨੇ ਗੁਰੂ ਸਾਹਿਬ ਦਾ ਖਾ ਕੇ ਉਹਨਾਂ ਦੀ ਨਮਕ ਹਰਾਮੀ ਹੈ ਜਿਹੜੀ ਉਹ ਕਰੀ ਹੈ, ਤਾਂ ਸਾਡੇ ਨਾਲ ਵੀ ਸਹੀ ਨਹੀਂ ਨਿਭਦਾ। ਕੁਛ ਕਹਿੰਦੇ ਆ ਕਿ ਗੰਗੂ ਹੈ ਜਿਹੜਾ ਉਹ ਲਾਲਚ ਵਸ ਪੈ ਗਿਆ ਸੀ ਤੇ ਜਿਹੜਾ ਮੁਸਲਮਾਨਾਂ ਨੂੰ ਇਹਦਾ ਪਤਾ ਲੱਗ ਗਿਆ, ਚਲੋ ਉਹਦਾ ਕਤਲ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਦਸਵੇਂ ਪਾਤਸ਼ਾਹ ਤੋਂ ਬਾਅਦ ਦਾ ਜੋ ਸਮਾਂ ਆਉਂਦਾ ਹੈ, ਉਹ ਆਉਂਦਾ ਜੀ ਬਾਬਾ ਬੰਦਾ ਸਿੰਘ ਬਹਾਦਰ ਦਾ। ਤਾਂ ਉਦੋਂ ਸਿੱਖ ਜਿਹੜੀ ਸੀਗੀ ਪੂਰੇ ਰੌ 'ਚ ਸੀਗੇ। ਉਹਨਾਂ ਦਾ ਮਕਸਦ ਸੀਗਾ ਕਿ ਜਿਨ੍ਹਾਂ ਨੇ ਵੀ ਸਿੱਖ ਪੰਥ ਨਾਲ ਧਰੋਹ ਕਮਾਇਆ ਨਾ, ਉਹਨਾਂ ਨੂੰ ਕੋਹ ਕੋਹ ਕੇ ਮਾਰਨਾ ਹੈ, ਚਾਹੇ ਸੁੱਚਾ ਨੰਦ ਹੋਵੇ ਚਾਹੇ ਵਜ਼ੀਰ ਖਾਂ ਹੋਵੇ। ਤਾਂ ਆਮ ਤੌਰ ਤੇ ਕਥਾ 'ਚ ਤੁਸੀਂ ਸੁਣਦੇ ਹੋਵੋਗੇ ਕਿ ਨੱਕ 'ਚ ਨਕੇਲ ਪਾਤੀ ਸੁੱਚਾ ਨੰਦ ਦੇ, ਮਾਰ ਕੇ ਵਜ਼ੀਰ ਖਾਨ ਪੁੱਠਾ ਟੰਗਤਾ। ਤਾਂ ਉਦੋਂ ਇਹ ਵੀ ਭਾਲ ਹੋ ਰਹੀ ਸੀ ਕਿ ਗੰਗੂ ਦੀ ਔਲਾਦ ਕਿੱਥੇ ਹੈ, ਕਿਉਂਕਿ ਗੰਗੂ ਤਾਂ ਮਾਰ ਦਿੱਤਾ ਗਿਆ ਸੀ। ਤਾਂ ਗੰਗੂ ਦੇ ਦੋ ਬੇਟੇ ਸੀਗੇ ਜੀ। ਇੱਕ ਮੁਸਲਮਾਨਾਂ ਦੇ ਧਰਮ ਨੂੰ ਧਾਰਨ ਕਰ ਲੈਂਦਾ ਤੇ ਉਹ ਮੁਸਲਮਾਨ ਬਣ ਜਾਂਦਾ। ਦੂਸਰਾ ਬੇਟਾ ਸੀ ਰਾਜ ਕੌਲ। ਕੌਲ ਤੋਂ ਮੈਂ ਤੁਹਾਨੂੰ ਦੱਸ ਦਿਆਂ ਵੀ ਗੰਗੂ ਬਾਹਮਣ ਸੀ ਜਿਹੜਾ, ਉਹਦਾ ਗੋਤ ਕੌਲ ਸੀ। ਰਾਜ ਕੌਲ ਲੁਕਿਆ ਛਿਪਿਆ ਰਹਿੰਦਾ। ਇੱਕ ਤਾਂ ਮੁਸਲਮਾਨ ਹੀ ਬਣ ਗਿਆ, ਉਹਦਾ ਭਰਾ ਸੀ ਜਿਹੜਾ ਰਾਜ ਕੌਲ, ਗੰਗੂ ਦੇ ਦੋ ਬੇਟੇ ਸੀ, ਉਹ ਲੁਕ ਛਿਪ ਕੇ ਰਹਿੰਦਾ, ਬੰਦਾ ਸਿੰਘ ਬਹਾਦਰ ਤੋਂ ਪਾਸੇ ਰਹਿੰਦਾ ਵੀ ਮੇਰਾ ਪਤਾ ਨਾ ਲੱਗ ਜੇ ਕਿਤੇ। ਤਾਂ ਜਦੋਂ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋ ਜਾਂਦੀ ਹੈ ਤਾਂ ਉਦੋਂ ਆਪਣੇ ਆਪ ਨੂੰ ਖੁੱਲਾ ਮਹਿਸੂਸ ਕਰਦਾ ਕਿ ਸ਼ਾਇਦ ਹੁਣ ਮੈਨੂੰ ਕੋਈ ਨਹੀਂ ਕੁਝ ਕਰ ਸਕਦਾ, ਤੇ ਹੋਇਆ ਵੀ ਇੰਝ ਹੀ। ਉਹ ਜਾ ਕੇ ਉਸ ਸਮੇਂ ਦੇ ਮੁਸਲਮਾਨ ਸ਼ਾਸਕ ਨੂੰ ਮਿਲਦਾ ਕਿ ਜੀ ਸਾਹਿਬਜ਼ਾਦਿਆਂ ਦੀ ਚੁਗਲੀ ਹੈ ਜਿਹੜੀ ਉਹ ਮੇਰੇ ਫਾਦਰ ਸਾਹਿਬ ਨੇ ਕੀਤੀ ਸੀ, ਮੇਰੇ ਪਿਓ ਨੇ ਕੀਤੀ ਸੀ, ਤਾਂ ਸਾਡਾ ਵੀ ਹੱਕ ਬਣਦਾ, ਸਾਡੇ ਲਈ ਮੁਸਲਮਾਨ ਕੀ ਕਰਦੇ ਆ। ਤਾਂ ਉਹਨਾਂ ਨੂੰ ਉਸ ਸਮੇਂ ਛੇ ਸੌ ਪਲੱਸ ਏਕੜ, ਛੇ ਸੌ ਕਿੱਲੇ ਤੋਂ ਵੱਧ ਜ਼ਮੀਨ ਇਲਾਹਾਬਾਦ 'ਚ ਦਿੱਤੀ ਗਈ ਸੀ ਨਹਿਰ ਦੇ ਕਿਨਾਰੇ।
ਤਾਂ ਉੱਥੋਂ ਉਹਨਾਂ ਨੂੰ ਜਿਵੇਂ ਆਪਣੇ ਪਿੰਡਾਂ 'ਚ ਆਮ ਹੀ ਅੱਲ ਪੈ ਜਾਂਦੀ ਹੈ ਕਿ ਫਲਾਨੇ ਖੇਤ ਵਾਲੇ, ਟਿੱਬੇ ਵਾਲੇ, ਢਾਣੀ ਵਾਲੇ, ਤਾਂ ਉਹਨਾਂ ਨੂੰ ਨਹਿਰ ਵਾਲੇ ਕਹਿਣ ਲੱਗ ਗਏ ਸੀ, ਕਿਉਂਕਿ ਨਹਿਰ ਉਹਨਾਂ ਦੇ ਨਜ਼ਦੀਕ ਸੀ। ਹੌਲੀ ਹੌਲੀ ਨਹਿਰ ਤੋਂ ਜਿਹੜਾ ਹੈਗਾ ਨਹਿਰੂ ਬਣਿਆ। ਹੁਣ ਨਹਿਰੂ ਕੋਈ ਕਾਸਟ ਨਹੀਂ ਹੈ, ਨਹਿਰੂ ਹਿੰਦੂ ਧਰਮ ਦੀ ਕੋਈ ਕਾਸਟ ਨਹੀਂ ਹੈ। ਨਹਿਰੂ ਉਹਨਾਂ ਦੀ ਇੱਕ ਅੱਲ ਸੀ, ਕਿਉਂਕਿ ਉਹਨਾਂ ਦੀ ਨਹਿਰ ਦੇ ਕਿਨਾਰੇ ਜਿਹੜੀ ਸੀਗੀ ਪੈਲੀ ਸੀਗੀ। ਹੁਣ ਦਸਵੀਂ ਪੀੜ੍ਹੀ 'ਚ ਜਾ ਕੇ ਜਵਾਹਰ ਲਾਲ ਨਹਿਰੂ ਪੈਦਾ ਹੁੰਦੇ ਆ। ਜਵਾਹਰ ਲਾਲ ਨਹਿਰੂ ਦੀ ਬੇਟੀ ਹੁੰਦੀ ਹੈ ਇੰਦਰਾ ਗਾਂਧੀ, ਤੁਸੀਂ ਭਲੀ ਭਾਂਤ ਜਾਣਦੇ ਹੋ। ਇੰਦਰਾ ਗਾਂਧੀ ਨੇ ਫਿਰ ਹਰਿਮੰਦਰ ਸਾਹਿਬ ਤੇ ਅਟੈਕ ਹੈ ਜਿਹੜਾ ਉਹ ਕਰਵਾਇਆ। ਤਾਂ ਗਦਾਰੀਆਂ ਦੋਸਤੋ ਖੂਨ 'ਚ ਹੁੰਦੀਆਂ, ਬੰਦੇ ਮਰ ਜਾਂਦੇ ਆ, ਉਹਨਾਂ ਦੇ ਅਗਾਂਹ ਡੀਐਨਏ ਆ ਜਿਹੜੇ ਉਵੇਂ ਹੀ ਚੱਲਦੇ ਰਹਿੰਦੇ ਆ। ਤਾਂ ਮੇਰਾ ਕਿਸੇ ਪਾਰਟੀ ਨੂੰ ਡੀਫੇਮ ਕਰਨਾ ਇਹ ਮਕਸਦ ਨਹੀਂ। ਹੁਣ ਇਹਦੇ ਲਈ ਤੁਸੀਂ ਪੁੱਛੋਗੇ ਕਿ ਤੁਹਾਡੇ ਕੋਲੇ ਕੀ ਸਰੋਤ ਹੈ, ਤੁਸੀਂ ਇਹ ਗੱਲ ਨੂੰ ਕਿਵੇਂ ਪਰਪੱਕ ਕਹਿ ਸਕਦੇ ਹੋ? ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦਿੱਲੀ ਜਾਇਓ, ਦਿੱਲੀ ਜਵਾਹਰ ਲਾਲ ਨਹਿਰੂ ਮਿਊਜ਼ੀਅਮ ਬਣਿਆ ਹੋਇਆ, ਉੱਥੇ ਕੁਰਸੀਨਾਮਾ ਪੜ੍ਹਿਓ। ਕੁਰਸੀਨਾਮਾ ਮਤਲਬ ਮੇਰਾ ਦਾਦਾ ਕੌਣ ਸੀ, ਇਹਦਾ ਪੜਦਾਦਾ ਕੌਣ ਸੀ, ਉਹਦਾ ਪੜਦਾਦਾ ਕੌਣ ਸੀ। ਤਾਂ ਉਹ ਰਾਜ ਕੌਲ ਤੋਂ ਸ਼ੁਰੂ ਹੁੰਦਾ। ਹੁਣ ਰਾਜ ਕੌਲ ਤੋਂ ਅੱਗੇ ਦਾ ਅਸੀਂ ਤੁਹਾਨੂੰ ਦੱਸਤਾ ਵੀ ਰਾਜ ਕੌਲ ਹੈ ਜਿਹੜਾ ਉਹ ਪਾਪੀ ਗੰਗੂ ਬ੍ਰਾਹਮਣ ਦੀ ਔਲਾਦ ਸੀ। ਤਾਂ ਨਿਰਣਾ ਤੁਸੀਂ ਕਰਨਾ ਕਿ ਇਹ ਗੱਲ ਸਿੱਖਾਂ ਲਈ ਕਿੱਡੀ ਮਾੜੀ ਹੋ ਸਕਦੀ ਹੈ ਜਾਂ ਅਜੇ ਵੀ ਉਹਨਾਂ ਦੇ ਖੂਨ ਹੈ ਜਿਹੜੇ ਉਹ ਹੈਗੇ ਆ। ਧੰਨਵਾਦ ਦੋਸਤੋ।